ਕਾਂਗਰਸੀ ਦੇਖਿਆ ਜਾਂਦਾ ਸੀ, ਨਾ ਕੋਈ ਜਾਤ, ਨਾ ਕੋਈ ਪਾਤ, ਨਾ ਕੋਈ ਮੋਨਾ, ਨਾ ਕੋਈ ਘੋਨਾ, ਨਾ ਕੋਈ ਸਰਦਾਰ ਆ। ਇਹ ਪਤਾ ਲੱਗਦਾ ਸੀ ਕਿ ਇਹਦੇ ਮਗਰ ਸਿੰਘ ਲੱਗਿਆ ਤੇ ਇਹਨੂੰ ਚੱਕ ਕੇ ਮਾਰ ਦਿਓ। ਜਦੋਂ ਐਡਾ ਘਾਣ ਕੀਤਾ ਤਾਂ ਜਾ ਕੇ ਉਹਨਾਂ ਸਿੰਘਾਂ ਨੇ ਜਿਹੜਾ ਇਹ ਐਡਾ ਵੱਡਾ ਕਦਮ ਚੁੱਕਿਆ। ਤਾਂ ਅੱਜ ਜਾ ਕੇ ਇਹ ਗੱਲ ਕਰਨੀ ਬਹੁਤ ਲੋਕਾਂ ਵਾਸਤੇ ਜਿਹੜੀ ਨਲਾਇਕੀ ਵਾਲੀ ਕਹੂੰਗਾ ਮੈਂ ਸਾਬਤ ਹੁੰਦੀ ਆ। ਜਿਹੜੇ ਲੋਕ ਕਹਿੰਦੇ ਆ ਜੀ ਉਹ ਉਧਰ ਹੋ ਗਿਆ, ਹਰ ਇੱਕ ਦੀ ਆਪਣੀ ਆਪਣੀ ਰਾਏ ਹੁੰਦੀ ਆ, ਪਰ ਉਹ ਕਿਸੇ ਦੇ ਖਿਲਾਫ ਨਹੀਂ ਬੋਲਿਆ, ਕਿਸੇ ਸਿੰਘ ਦੇ ਖਿਲਾਫ ਨਹੀਂ ਬੋਲਿਆ, ਕਿਸੇ ਵੀ ਨੁਮਾਇੰਦੇ ਦੇ ਖਿਲਾਫ ਨਹੀਂ ਬੋਲਿਆ। ਤੇ ਇਸ ਕਰਕੇ ਜਿਹੜਾ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਕਰਨਾ, ਆਪਣੇ ਕਮੈਂਟ ਵੀ ਲਿਖਣਾ ਕਿ ਤੁਹਾਨੂੰ ਲੱਗਦਾ ਕਿ ਸਰਕਾਰ 15 ਅਕਤੂਬਰ ਜਾਂ 15 ਤੋਂ ਬਾਅਦ ਕੁਝ ਸਮਾਂ ਫਾਂਸੀ ਦੇ ਸਕਦੀ ਆ ਜਾਂ ਫਾਂਸੀ ਰੁਕ ਸਕਦੀ ਆ, ਜਾਂ ਫਿਰ ਦੇਸ਼ ਦਾ ਕਾਨੂੰਨ ਕੀ ਕਹਿੰਦਾ ਕਿ ਜਿਹੜਾ ਬੰਦਾ 29-30 ਸਾਲ ਪਹਿਲਾਂ ਜੇਲ੍ਹ ਦੇ ਵਿੱਚ